Please, ਨਹੀਂ ਨਹੀਂ ਨਹੀਂ, ਐਸਾ ਕੋਈ ਮਾਮਲਾ ਨਹੀਂ ਸੀ।
ਮੈਮ, ਦੱਸ ਤਾਂ ਦਿਓ ma'am, ਦੱਸ ਤਾਂ ਦਿਓ ma'am.
Hello, no comments please, no comments, I am really sorry, no.
Ma'am, reputation ਸਵਾਲ ਮੈਮ।
मैं कुछ नहीं जानती हूँ सर, सॉरी सर, मैं बीमार हूँ, कुछ नहीं जानती।
ਹਾਂਜੀ,
ਸਾਡੀ ਮੈਨੇਜਮੈਂਟ ਨਾਲ ਗੱਲ ਸੀ ਸਾਡੀ ਆਪਸ 'ਚ ਉੱਥੇ ਇੱਕ ਦਿਨ 'ਚ ਸੋਲਵ ਹੋ ਗਈ। ਏਦੂ ਮੈਨੇਜਮੈਂਟ ਹੋਰ ਕੀ ਚਾਹੀਦੀ? ਨਹੀਂ ਕਰਨੀ ਅਸੀਂ ਗੱਲਬਾਤ।
ਇਹ ਕੱਲ ਕਰੀਬ ਸਾਢੇ ਪੰਜ ਛੇ ਵਜੇ ਜਦੋਂ ਇੱਥੇ ਕੈਂਪਸ ਦੇ ਵਿੱਚ ਟਹਿਲ ਪਹਿਲ ਕਰ ਰਹੀ ਸੀਗੀ ਤੇ ਤਿੰਨ ਅਣਪਛਾਤੇ ਨੌਜਵਾਨ ਆਉਂਦੇ ਨੇ, ਜੋ ਪਹਿਲਾਂ ਤਾਂ ਅ, ਇਹਦੇ ਨਾਲ ਧੱਕੇ ਨਾਲ ਮੂੰਹ ਤੇ ਹੱਥ ਰੱਖ ਕੇ ਛੇੜਖਾਨੀ ਕਰਦੇ ਨੇ। ਇਸ ਤੋਂ ਬਾਅਦ ਜਦੋਂ ਅੱਜ ਮੈਨੇਜਮੈਂਟ ਨੇ ਸਾਡੇ ਧਿਆਨ 'ਚ ਇਹ ਚੀਜ਼ ਲੈ ਕੇ ਆਂਦੀ ਹੈ, ਤਾਂ ਤੁਰੰਤ ਅਸੀਂ ਲੜਕੀ ਦੀ ਸਟੇਟਮੈਂਟ ਲੈ ਕੇ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਰਜਿਸਟਰ ਕਰ ਰਹੇ ਹਾਂ ਜੀ। ਨਹੀਂ, ਹਜੇ ਇਹ ਇਹ ਮੁਕੱਦਮਾ ਜੀ ਅਣਪਛਾਤਿਆਂ ਦੇ ਖਿਲਾਫ ਦਰਜ ਕੀਤਾ ਗਿਆ ਵਾ ਤੇ ਸਾਡੀ ਪੂਰੀ ਸੀਸੀਟੀਵੀ ਟੀਮ, ਟੈਕਨੀਕਲ ਸਾਰੇ ਜਿਹਦੇ ਜਿਹਦੇ ਸਾਡੇ ਇਨਵੈਸਟੀਗੇਸ਼ਨ ਦੇ ਤਰੀਕੇ ਹੁੰਦੇ ਆ, ਉਹਨਾਂ ਮੁਤਾਬਕ ਪ੍ਰੋਫੈਸ਼ਨਲ ਇੱਥੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਬਹੁਤ ਜਲਦੀ ਇਸ ਮੁਕੱਦਮੇ ਨੂੰ ਅਸੀਂ ਟਰੇਸ ਕਰਾਂਗੇ।
ਤੇ ਕੁਝ ਪਤਾ ਲੱਗ
ਸੋ ਇੱਥੇ ਅ, ਇਹਨਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਇਹ ਮੈਨਡ ਸਿਕਿਉਰਿਟੀ ਗਾਰਡਸ ਰੱਖਣ, ਬਾਕੀ ਕੈਂਪਸ ਦੇ ਵਿੱਚ ਪਬਲਿਕ ਏਰੀਆਜ਼ ਤੇ ਦੀਵਾਰਾਂ ਤੇ ਕੰਧਾਂ ਤੇ ਵੱਧ ਤੋਂ ਵੱਧ ਕੈਮਰਾਜ਼ ਲਗਾਏ ਜਾਣ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਸਰਾਭਾ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਨਾਮੀ College ਦੇ ਵਿੱਚ ਪੜ੍ਹਦੀ ਵਿਦਿਆਰਥੀ ਦੇ ਨਾਲ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਸ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ। ਤਸਵੀਰਾਂ ਨੇ ਇੱਕ ਅ, ਦੇਖ ਸਕਦੇ ਹੋ ਕਿ ਨਾਮੀ College ਦੀਆਂ, ਜਿੱਥੇ ਕਿ ਅ, ਵੱਡੀ ਗਿਣਤੀ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਵਿਦਿਆਰਥੀਆਂ ਦੇ ਵੱਲੋਂ। ਦੱਸਿਆ ਜਾ ਰਿਹਾ ਜਾਣਕਾਰੀ ਮੁਤਾਬਕ ਕਿ ਇੱਕ ਵਿਦਿਆਰਥੀ ਦੇ ਨਾਲ ਦੇ ਕੱਲ੍ਹ ਦੇਰ ਸ਼ਾਮ ਕੁਝ ਅਣਪਛਾਤੇ ਵਿਅਕਤੀ ਆਊਟਸਾਈਡਰ ਅੰਦਰ ਆਉਂਦੇ ਨੇ ਤੇ ਉਸ ਲੜਕੀ ਦੇ ਅ, ਨਾਲ ਛੇੜਛਾਨੀ ਅ, ਛੇ- ਛੇੜਖਾਨੀ ਕਰਦੇ ਨੇ ਤੇ ਇਸ ਹ- ਜਦੋਂ ਇਹ ਗੱਲਬਾਤ ਜਦੋਂ ਪਤਾ ਲੱਗਦੀ ਹੈ ਤੇ ਮੈਨੇਜਮੈਂਟ ਦੇ ਧਿਆਨ 'ਚ ਲਿਆਈ ਜਾਂਦੀ ਹੈ। ਇਹ ਉਸ ਤੋਂ ਦੱਸਿਆ ਜਾਏ ਕੋਈ ਛੇੜਖਾਨੀ ਹੋਈ, ਇੱਦਾਂ ਦੀ ਕੁਝ ਗੱਲਬਾਤ?
मैंने कुछ नहीं पता, सॉरी।
ਨਹੀਂ ਮੈਮ, ਦੱਸ ਤਾਂ ਦਿਓ ਕਿ ਕੁੜੀਆਂ ਦਾ College ਹੈ ਕਿ ਇੱਦਾਂ ਹੀ ਜੇ ਇਹੀ College ਦੇ ਵਿੱਚ ਛੇੜਖਾਨੀ ਹੈ ਤੇ ਕੁੜੀਆਂ ਕਿੱਥੇ ਸੁਰੱਖਿਅਤ ਨੇ?
नहीं, मैं कुछ नहीं जानती हूँ सर, सॉरी सर, मैं बीमार हूँ, कुछ नहीं जानती।
ਹਾਂਜੀ, ਨਹੀਂ ਮੈਮ, ਪਰ ਇਹ College ਹੈ ਕੁੜੀਆਂ ਦਾ College, ਤੁਹਾਨੂੰ ਨਹੀਂ ਪਤਾ ਫਿਰ ਕਿਹਨੂੰ ਪਤਾ ਹੋਏਗਾ? ਕੁਝ ਦੱਸ ਤਾਂ ਦਿਓ ਮੈਮ, ਹੋਇਆ ਕੀ ਸੀਗਾ ਇੱਥੇ? ਕੌਣ ਸੀ ਉਹ ਲੜਕੀ, ਕਿਹਨਾਂ ਛੇੜਖਾਨੀ ਹੋਈ, ਕੌਣ ਸੀਗੇ ਉਹ ਮੁੰਡੇ ਜਿਹੜੇ ਅ, ਕਾਹਦੀ ਛੇੜਖਾਨੀ ਹੋਈ ਹੈ?
सर प्लीज़ कैमरा हटा लो प्लीज़, कुछ मुझे कुछ नहीं पता सर, प्लीज़।
ਸੋ ਬਿਲਕੁਲ ਦੇਖ ਸਕਦੇ ਹੋ ਕਿ ਵਾਈਸ ਪ੍ਰਿੰਸੀਪਲ ਵੀ ਜਿਹੜੀ ਕੀ ਹੈ ਚੁੱਪੀ ਸਾਧੀ ਹੋਈ ਹੈ, ਉਹਨਾਂ ਦੇ ਵੱਲੋਂ ਕੁਝ ਵੀ ਜਿਹੜੇ ਕੀ ਹੈ ਨਹੀਂ ਕਿਹਾ ਜਾ ਰਿਹਾ ਹੈ। ਹਾਲਾਂਕਿ ਇਹ College ਜਿਹੜਾ ਕੀ ਹੈ ਕੁੜੀਆਂ ਦਾ College ਹੈ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜੇ ਕੀ ਹੈ College ਦੇ ਵਿੱਚ ਪ੍ਰਦਰਸ਼ਨ ਜਿਹੜਾ ਕੀ ਹੈ ਚੱਲ ਰਿਹਾ ਹੈ ਅ, ਕੁੜੀਆਂ ਦਾ। ਸ਼ਹੀਦ ਕਰਤਾਰ ਸਿੰਘ ਸਰਾਭਾ ਜਿਹੜਾ ਕੀ ਹੈ ਚੈਰੀਟੇਬਲ ਹਸਪੀਟਲ ਸਰਾਭਾ ਇਹ College ਹੈ, ਜਿੱਥੇ ਕਿ ਵਿਦਿਆਰਥੀ ਦੂਰੋਂ ਦੂਰੋਂ ਦੇ ਵਿਦਿਆਰਥੀ ਜਿਹੜੇ ਕਿ ਇੱਥੇ ਪੜ੍ਹਨ ਆਉਂਦੇ ਨੇ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਵੱਡਾ ਇਕੱਠ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕੀ ਹੈ ਹੋਇਆ ਹੋਇਆ ਵਾ ਤੇ ਅ, ਦੇਖ ਸਕਦੇ ਹੋ ਤੇ ਤਸਵੀਰਾਂ ਦੇ ਵਿੱਚ ਕਿ ਵਾਈਸ ਪ੍ਰਿੰਸੀਪਲ ਦੇ ਨਾਲ ਵੀ ਜਿਹੜੀ ਕੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਉਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਕੀ ਹੈ ਬਿਆਨ ਪਰ ਉਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਕੀ ਹੈ ਅ, ਗੱਲਬਾਤ ਨਹੀਂ ਕੀਤੀ ਗਈ। ਉਹਨਾਂ ਦੇ ਵੱਲੋਂ ਇਹੀ ਕਿਹਾ ਗਿਆ ਹੈ, ਮੈਨੂੰ ਹਜੇ ਤੱਕ ਕੁਝ ਪਤਾ ਨਹੀਂ। ਉਹ ਬਿਲਕੁਲ ਇਹ ਤਸਵੀਰਾਂ 'ਚ ਦੇਖ ਸਕਦੇ ਹੋ ਇੱਕ ਇੱਕ ਵੱਡਾ ਇਕੱਠ ਅ, ਸਟੂਡੈਂਟਾਂ ਦਾ ਹੋਇਆ ਪਿਆ ਵਾ।
ਅ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਜਿਹੜੀ ਕੀ ਹੈ ਕਰਾਂਗੇ ਕਿ ਅਸਲ ਦੇ ਵਿੱਚ ਮਾਮਲਾ ਜਿਹੜਾ ਕੀ ਹੋਇਆ ਵਾ। ਤਸਵੀਰਾਂ ਨੇ ਦੇਖ ਸਕਦੇ ਹੋ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੋਇਆ ਕੀ ਸੀਗਾ ਇਹਨਾਂ ਹੈ ਦੱਸਿਆ ਹੈ।
ਨਹੀਂ ਨਹੀਂ ਵੀਰੇ, ਕੁਝ ਨਹੀਂ ਦੱਸਣਾ ਜੀ, ਨਹੀਂ ਦੱਸਣਾ। ਸਾਡੇ College ਦੀ ਗੱਲ ਸੀ, College 'ਚ ਹੀ ਨਿਬੇੜ ਲਈ, ਕਾਹਦੀ ਬਾਹਰ ਜਾਣੀ?
ਨਹੀਂ, ਕੋਈ ਹੋਇਆ ਸੀਗਾ ਕਿ ਨਹੀਂ?
ਨਹੀਂ, ਕੁਝ ਨਹੀਂ ਹੋਈ ਵੀਰੇ, ਕੋਈ ਗੱਲ ਹੀ ਨਹੀਂ ਹੋਈ।
ਨਹੀਂ, ਐਸੀ ਕੋਈ ਗੱਲ ਨਹੀਂ।
ਸਾਡੀ ਮੈਨੇਜਮੈਂਟ ਨਾਲ ਗੱਲ ਸੀ ਸਾਡੀ ਆਪਸ 'ਚ, ਉੱਤੇ ਇੱਕ ਦਿਨ 'ਚ ਸੋਲਵ ਹੋ ਗਈ। ਏਦੂ ਮੈਨੇਜਮੈਂਟ ਹੋਰ ਕੀ ਚਾਹੀਦੀ? ਨਹੀਂ ਕਰਨੀ ਅਸੀਂ ਗੱਲ ਬਾਹਰ,
ਇਹ ਕੋਈ ਗੱਲ ਤਾਂ ਪਤਾ ਹੋਏਗੀ, ਕੋਈ ਗੱਲ।
ਨਹੀਂ ਕਰਨੀ ਵੀਰੇ ਅਸੀਂ ਬਾਹਰ ਗੱਲ।
ये हमारे College का मैटर है, हम बाहर नहीं ले जाना चाहते बस।
ਹਾਂਜੀ, College ਦਾ ਮੈਟਰ।
और हमें मीडिया की ज़रूरत भी नहीं है। हमारा जो हमारे।
ਸੋ ਬਿਲਕੁਲ ਵਿਦਿਆਰਥੀਆਂ ਦੇ ਵੱਲੋਂ ਵੀ ਜਿਹੜੇ ਕਿ ਮੈਨੇਜਮੈਂਟ ਨਾਲ ਜਿਹੜੀ ਕਿ ਸ਼ਰਤਾਂ ਰੱਖੀ ਗਈਆਂ ਸੀਗੀਆਂ, ਉਹ ਵੀ ਜਿਹੜੀ ਕਿ ਗੱਲਬਾਤ ਦੌਰਾਨ ਉਹਨਾਂ ਦੇ ਵੱਲੋਂ ਪੂਰੀਆਂ ਕੀਤੀਆਂ ਗਈਆਂ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਕੀ ਹੈ ਪਹਿਲੇ ਰੋਸ ਪ੍ਰਦਰਸ਼ਨ ਚੱਲ ਰਿਹਾ ਸੀ ਇੱਥੇ ਵੱਡੇ ਇਕੱਠ ਦੇ ਵਿੱਚ, ਤੇ ਹੁਣ ਵਿਦਿਆਰਥੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਹੁਣ ਸਾਰੀ ਜਿਹੜੀ ਕੀ ਹੈ ਸੋਲਵ ਜਿਹੜੀ ਗੱਲਬਾਤ ਹੋ ਚੁੱਕੀ ਹੋਈ ਹੈ। ਤੋਂ ਬਾਅਦ ਜਿਹੜੇ ਕੀ ਹੈ ਪੁਲਿਸ ਨੂੰ ਵੀ ਜਿਹੜੇ ਕਿ ਇਤਲਾਹ ਦਿੱਤੀ ਜਾਂਦੀ, ਇਨਫੋਰਮੇਸ਼ਨ ਦਿੱਤੀ ਜਾਂਦੀ ਹੈ। ਤੇ ਹੁਣ ਗੱਲਬਾਤ ਕਰਦੇ ਹਾਂ ਡੀਐਸਪੀ ਸਾਹਿਬ ਨਾਲ। ਹੁਣ ਸਰ, ਮਾਮਲਾ ਕੀ ਹੋਇਆ ਸੀ? ਦੱਸਿਆ ਜਾ ਰਿਹਾ ਇੱਕ ਕੁੜੀ ਨਾਲ, ਵਿਦਿਆਰਥੀ ਨਾਲ ਛੇੜਛਾੜ ਕੀਤੀ ਗਈ।
ਇਹ ਜੀ ਸਬ ਡਿਵੀਜ਼ਨ ਮੁੱਲਾਂਪੁਰ ਦਾਖਾ ਦੇ ਥਾਣਾ ਜੋਧਾਂ, ਪਿੰਡ ਸਰਾਭਾ ਵਿਖੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੋ ਨਰਸਿੰਗ College ਹੈ, ਉੱਥੋਂ ਦੀ ਇੱਕ ਵਿਦਿਆਰਥਣ ਆ, ਜਿਨ੍ਹਾਂ ਵੱਲੋਂ ਦੱਸਿਆ ਗਿਆ, ਇਹ ਸਾਨੂੰ ਅੱਜ ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਕੱਲ੍ਹ ਕਰੀਬ ਸਾਢੇ ਪੰਜ ਛੇ ਵਜੇ ਜਦੋਂ ਇੱਥੇ ਕੈਂਪਸ ਦੇ ਵਿੱਚ ਟਹਿਲ ਪਹਿਲ ਕਰ ਰਹੀ ਸੀਗੀ ਤੇ ਤਿੰਨ ਅਣਪਛਾਤੇ ਨੌਜਵਾਨ ਆਉਂਦੇ ਨੇ, ਜੋ ਪਹਿਲਾਂ ਤਾਂ ਅ, ਇਹਦੇ ਨਾਲ ਧੱਕੇ ਨਾਲ ਮੂੰਹ ਤੇ ਹੱਥ ਰੱਖ ਕੇ ਛੇੜਖਾਨੀ ਕਰਦੇ ਨੇ, ਫਿਰ ਉਸਦੇ ਕੱਪੜੇ ਪਾੜ ਕੇ ਉਸ ਤੋਂ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਜਦੋਂ ਅੱਜ ਮੈਨੇਜਮੈਂਟ ਨੇ ਸਾਡੇ ਧਿਆਨ 'ਚ ਇਹ ਚੀਜ਼ ਲੈ ਕੇ ਆਂਦੀ ਹੈ ਤਾਂ ਤੁਰੰਤ ਅਸੀਂ ਲੜਕੀ ਦੀ ਸਟੇਟਮੈਂਟ ਲੈ ਕੇ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਰਜਿਸਟਰ ਕਰ ਰਹੇ ਹਾਂ ਜੀ।
ਸਰ, ਇੰਨੇ ਘੰਟੇ ਹੋ ਗਏ, ਮੈਨੇਜਮੈਂਟ ਨੂੰ, ਪੁਲਿਸ ਨੂੰ ਉਸੇ ਟਾਈਮ ਇਤਲਾਹ ਦੇਣੀ ਚਾਹੀਦੀ ਸੀ। ਇੰਨੇ ਘੰਟੇ ਬਾਅਦ ਕਿਉਂ ਅ, ਸਬਰ ਕੀਤਾ ਗਿਆ?
ਬਿਲਕੁਲ ਜੀ, ਇਹ ਤੁਸੀਂ ਮੈਨੇਜਮੈਂਟ ਤੋਂ ਪੁੱਛ ਸਕਦੇ ਹੋ ਜੀ।
ਜੀ ਸਰ, ਮੈਨੇਜਮੈਂਟ ਕੋਈ ਵੀ ਬੋਲਣ ਤੇ ਤਿਆਰ ਨਹੀਂ ਹੈ, ਕੁਝ ਵੀ ਬਿਆਨਬਾਜ਼ੀ ਦੇ ਤੇ ਨਹੀਂ ਤਿਆਰ ਹੈਗਾ।
ਇਹ ਉਹਨਾਂ ਦੀ ਮਰਜ਼ੀ ਹੈ ਜੀ।
ਜੀ ਸਰ, ਹੁਣ ਸੀਸੀ
ਸਰ, ਹੁਣ ਇਹਦੇ ਮਾਮਲੇ 'ਚ ਕੋਈ ਉਹ ਬੰਦੇ ਆਇਡੈਂਟੀਫਾਈ ਹੋ ਗਏ, ਫੜੇ ਗਏ?
ਨਹੀਂ, ਹਜੇ ਇਹ ਇਹ ਮੁਕੱਦਮਾ ਜੀ ਅਣਪਛਾਤਿਆਂ ਦੇ ਖਿਲਾਫ ਦਰਜ ਕੀਤਾ ਗਿਆ ਵਾ ਤੇ ਸਾਡੀ ਪੂਰੀ ਸੀਸੀਟੀਵੀ ਟੀਮ, ਟੈਕਨੀਕਲ ਸਾਰੇ ਜਿਹਦੇ ਜਿਹਦੇ ਸਾਡੇ ਇਨਵੈਸਟੀਗੇਸ਼ਨ ਦੇ ਤਰੀਕੇ ਹੁੰਦੇ ਆ, ਉਹਨਾਂ ਮੁਤਾਬਕ ਪ੍ਰੋਫੈਸ਼ਨਲ ਇੱਥੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਬਹੁਤ ਜਲਦੀ ਇਸ ਮੁਕੱਦਮੇ ਨੂੰ ਅਸੀਂ ਟਰੇਸ ਕਰਾਂਗੇ ਜੀ।
ਸਰ, ਇੱਕ ਹੋਰ ਵੱਡੀ ਗੱਲ ਹੈ ਵੀ ਜਿਵੇਂ ਇਸ ਤਰ੍ਹਾਂ ਦੇ ਕਾਲਜਾਂ ਦੇ ਵਿੱਚ ਘਟਨਾਵਾਂ ਆਮ ਦੇਖਣ ਨੂੰ ਮਿਲਦੀਆਂ ਨੇ, ਉਹਦੇ ਲਈ ਸਿਕਿਉਰਿਟੀ ਪਰਪਸ ਤੋਂ ਤੁਸੀਂ ਕੁਛ ਗਾਈਡਲਾਈਨ College ਨੂੰ ਦੇ ਰਹੇ ਹੋ, ਜਿਵੇਂ ਰਾਤ ਦੇ ਟਾਈਮ ਕੋਈ ਚੌਕੀਦਾਰ ਜਾਂ ਹੋਰ ਰੱਖੇ ਜਾਣ ਬਾਰੇ?
ਸਰ, ਕੁਝ ਪਤਾ
ਬਿਲਕੁਲ ਜੀ, ਜਿੰਨੇ ਵੀ College ਕੈਂਪਸਿਸ ਨੇ, ਕਿਉਂਕਿ ਇਹ ਇੱਕ ਤਾਂ ਫੀਮੇਲ College ਕੈਂਪਸ ਆ ਬਿਲਕੁਲ, ਸੋ ਇੱਥੇ ਅ, ਇਹਨਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਇਹ ਮੈਨਡ ਸਿਕਿਉਰਿਟੀ ਗਾਰਡਸ ਰੱਖਣਗੇ। ਜੋ ਵੀ ਬੰਦੇ ਖਾਸ ਤੌਰ ਤੇ ਮੇਲ ਮੈਂਬਰਸ ਇੱਥੇ ਕੋਈ ਐਂਟਰ ਕਰਦੇ, ਉਹਨਾਂ ਦੀ ਸ਼ਨਾਖਤ ਦਾ ਐਂਟਰੀ ਕਾਰਡ ਲੈ ਕੇ ਰਜਿਸਟ੍ਰੇਸ਼ਨ ਕੀਤੀ ਜਾਊਗੀ। ਬਾਕੀ ਕੈਂਪਸ ਦੇ ਵਿੱਚ ਪਬਲਿਕ ਏਰੀਆਜ਼ ਤੇ, ਦੀਵਾਰਾਂ ਤੇ, ਕੰਧਾਂ ਤੇ ਵੱਧ ਤੋਂ ਵੱਧ ਕੈਮਰਾਜ਼ ਲਗਾਏ ਜਾਣ ਤਾਂ ਕਿ ਕੋਈ ਵੀ ਇੰਟਰੂਜ਼ਨ ਨਾ ਕੋਈ ਬੰਦਾ ਟੱਪ ਕੇ ਜਾਂ ਭੱਜ ਕੇ ਇੱਥੋਂ ਜਾਂਦਾ ਵਾ, ਉਹ ਸਾਰੇ ਕੈਮਰੇ ਦੇ ਵਿੱਚ ਕੈਦ ਹੋ ਸਕਣ ਤਾਂ ਕਿ ਇਸ ਤਰੀਕੇ ਦਾ ਕੋਈ ਵੀ ਅਫੈਂਸ ਹੋਣ ਤੋਂ ਬਚੇ, ਜੇ ਹੋਵੇ ਤਾਂ ਉਸ ਨੂੰ ਅਸੀਂ ਜਲਦੀ ਟਰੇਸ ਕਰ ਸਕੀਏ।
ਸਰ, ਵਿਦਿਆਰਥੀਆਂ ਦੇ I card ਵੀ ਬਣੇ ਹੋਏ ਆ, ਉਹਨਾਂ ਦੇ ਕੋਈ I card ਨਹੀਂ ਚੈੱਕ ਕੀਤੇ ਗਏ ਬਾਹਰ ਜਿਹੜੇ ਸਿਕਿਉਰਿਟੀ ਗਾਰਡ ਬੈਠੇ ਹੋਏ?
ਬਿਲਕੁਲ ਜੀ, ਚੈੱਕ ਕਰਦੇ ਆ। ਇੱਥੇ ਹਸਪੀਟਲ ਵੀ ਅੰਦਰ, ਸੋ ਹਸਪੀਟਲ ਕਰਕੇ ਪੇਸ਼ੈਂਟਸ ਤੇ ਉਹਨਾਂ ਦੇ ਜਿਹੜੇ ਨਾਲ ਸਾਥੀ ਆਉਂਦੇ ਨੇ, ਉਹ ਵੀ ਹੁੰਦੇ ਨੇ। ਸੋ ਬਾਕੀ ਇਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸੋ ਇਨਵੈਸਟੀਗੇਸ਼ਨ ਤੋਂ ਬਾਅਦ ਦੱਸ ਸਕਦੇ ਆ ਵੀ ਕਿੱਦਾਂ ਕੀ ਹੋਇਆ।
ਡੀਐਸਪੀ ਦੇ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਕੁਝ ਅਣਪਛਾਤੇ ਵਿਅਕਤੀ ਜਿਹੜੇ ਕੀ ਹੈ ਦੇਰ ਸ਼ਾਮ ਨੂੰ ਇੱਥੇ ਕਾਲਜ ਦੇ ਵਿੱਚ ਆਉਂਦੇ ਨੇ ਤੇ ਅ, ਜਿਹੜੇ ਕੀ ਹੈ ਉਸ ਵਿ- ਵਿਦਿਆਰਥੀ ਨੂੰ ਛੇੜਾਛਾੜੀ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਕੀ ਹੈ ਡੀ- ਅ, ਇਸ ਮਾਮਲੇ ਦੀ ਜਾਂਚ ਪੁਲਿਸ ਅ, ਚੰਗੀ ਤਰ੍ਹਾਂ ਕਰ ਰਹੀ ਹੈ ਤੇ ਇਸ ਜਾਂਚ ਵਿੱਚ ਚੰਗੀ ਤਰ੍ਹਾਂ ਜੁਟੀ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ ਤੇ ਵ- ਜਲਦੀ ਉਸ ਉਨ ਅਣਪਛ- ਅਣਪਛਾਤੇ ਵਿਅਕਤੀਆਂ ਨੂੰ ਅ, ਗ੍ਰਿਫਤਾਰ ਕੀਤਾ ਜਾਵੇਗਾ। ਜੁੜੇ ਹੋ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।